ਗੋ ਇਹ ਬੇਰ ਪਰਿਵਾਰ ਹੈ ਮਾਇਨ ਪਰਿਵਾਰ ਇਹ ਮੈਂ ਮੇਰੇ ਪਿਤਾ ਹੀ ਸਾਰਾ ਪਰਿਵਾਰ ਅਹੀ ਮਾਇ ਆਪਣਾ ਬਰਾੜੀ ਦੇ ਨਾਲ ਹਮੇਸ਼ਾ ਖੜੇ ਰਹੇ ਆ ਇਹ ਬਰਾੜੀ ਨੇ ਪਰਿਵਾਰ ਦੇ ਜੀ ਨੂੰ ਇੱਕ ਮਾਨ ਸਨਮਾਨ ਦਿੱਤਾ ਵਾ ਇਹ ਮਾਨ ਸਨਮਾਨ ਬਰਾੜੀ ਦਾ ਅਰ ਜੋ ਬਰਾੜੀ ਨੇ ਮੈਨੂੰ ਮਾਨ ਸਨਮਾਨ ਦਿੱਤਾ ਮੈਂ ਉਹਦੇ ਵਾਸਤੇ ਉਹਨਾਂ ਦੇ ਅੱਗੇ ਨਤਮਸਤਕ ਆਂ ਔਰ ਬਰਾੜੀ ਦੇ ਅੱਗੇ ਮੈਂ ਛੋਟਾ ਜਿਹਾ ਇਨਸਾਨ ਉਸ ਬਰਾਦਰੀ ਦੇ ਸਾਰੀ ਦੇ ਬਟਾਲੇ ਦੀ ਨੇ ਮੇਰੇ ਹੱਕ ਜਖ ਖੋ ਕੇ ਸ਼ਰੋਮਣੀ ਅਕਾਲੀ ਦਲ ਨੂੰ ਤਾਕਤ ਤੇ ਬਲ ਦਤਾ ਜੀ ਜੀ ਵੀ ਛੱਡ ਕੇ ਇੱਕ ਬੰਦਾ ਜੀ ਡੀ ਜੀ ਵੀ ਛੱਡ ਦਿੱਤੀ ਹੁਣ ਉਹਦੀ ਗੱਲ ਕੀ ਕਰਨੀ ਛੱਡ ਦਿੱਤੀ ਜਿੱਥੇ ਸਾਰੀ ਉਮਰ ਲਾਈ ਜਦੋਂ ਉੱਥੇ ਕਾਂਗਰਸ ਦੀ ਕਲਚਰ ਹੈਵੀ ਹੋ ਗਿਆ ਜਦੋਂ ਕਾਂਗਰਸ ਚ ਆਏ ਲੋਕ ਸਾਡੇ ਪ੍ਰਧਾਨ ਬਣਾ ਦਿੰਦੇ ਪਾਰਟੀ ਨੇ कि सा अडलोजी कांग्रस ही है असरसू कोसते रहे है पानी पी पी के सारी पार्टी सू सिखा रही है कि कांग्रेस करप्ट है कांग्रेस विभाजनकारी है कांग्रेस ने देश लुट्टया इन्ने हज़ार का घटाला इन्े हज़ार का घटाला अजो कांग्रेस ही है, इस वाशिंग मशीन चो निकल के साफ हो गए तो साढ़िया आर बैठ गए हैं उस पार्टी की जो डायलोजी खत्म हो गई है पाप के अंदर तो फिर अपन भी सोचने मजबूर होना पे भाई अपनी आ आत्म सम्मान मान सम्मान ਸਮਝੋਤਾ ਨਹੀਂ ਕਰਨਾ ਚਾਹੀਦਾ ਆਪਣੀ ਆਤਮਾ ਨੂੰ ਕਮ ਸਕਾ ਮ ਜੋ ਹਮੇਸ਼ਾ ਖੜੀ ਰੱਖੀਆ ਹੁਣ ਵੀ ਖੜਾ ਰੱਖਣਾ ਚਾਹੀਦਾ ਜਦੋਂ ਇੱਕ ਕਾਂਗਰਸ ਦੇ ਲੋਗ ਹਨ ਉਹ ਕਿਹੜਾ ਵਾਸ਼ਿੰਗ ਪਾਊਡਰ ਹੈ ਜਾਂ ਵਾਸ਼ਿੰਗ ਮਸ਼ੀਨ ਹੈ ਜਾਂ ਕਿਹੜੀ ਚੀਜ਼ ਹੈ ਵੀ ਜਿਹਦੇ ਨਾਲ ਉਹਨੂੰ ਤੁਸੀਂ ਸਾਫ਼ ਕਰ ਦਿੰਦੇ ਹੋ ਉਹਦੀ ਕ腐ਸ਼ਨ ਵੀ ਮਾਫ਼ ਹੋ ਜਾਂਦੀ ਹੈ ਉਹਦੇ ਤੇ ਈੜੀ ਵੀ ਨਹੀਂ ਜਾਂਦੀ ਉਹ ਆਂਦੇ ਵੀ ਆ ਵਾਪਸ ਵੀ ਤੁਰ ਜਾਂਦੇ ਆ ਤੇ ਇਸ ਕਲਚਰ ਤੋਂ ਦੂਹੀ ਹੋ ਗਏ ਇਹ ਕਾਂਗਰਸੀ ਕਰਨ ਜੇ ਇਹਨਾਂ ਨੇ ਕਰਨਾ ਹੀ ਹੈ ਪੰਜਾਬ ਦੇ ਅੰਦਰ ਤੇ ਜਿਹੜੇ ਆਏ ਉਹ ਵਾਪਸ ਵੀ ਤੁਰ ਗਏ ਤਾਂ ਤਾਂ ਵੀ ਨਹੀਂ ਬੈਠ ਸਕੇ ਉਹ ਆਪਣੇ ਆਪ ਨੂੰ ਬਚਾ ਕੇ ਗਾਂਗੇ ਤੇ ਅਜੇ ਤੁਸੀਂ ਕੈਪਟਨ ਸਾਹਿਬ ਵੱਲ ਦੇਖ ਲਓ ਕੀ ਕਹਿੰਦੇ ਆ ਕੈਪਟਨ ਸਾਹਿਬ ਨੂੰ ਕਿਹੜੇ ਕਿਹੜੇ ਨਾਮਾਂ ਨਾਲ ਪੁਕਾਰਦੇ ਆ ਕਿਹੜੀ ਗੱਲ ਹੈ ਰੂਸਾ ਦੀ ਕਦੀ ਕਰਦੇ ਆ ਕਦੀ ਚੀਕੂ ਦੀ ਕਰਦੇ ਆ ਕਿਤੇ ਕੋਈ ਕਰਦੇ ਆ ਅੱਜ ਬੀਡੀ ਕਾ ਭਾਜੀਪੀ ਜੇ ਕਪਤਾਨ ਸਾਹਿਬ ਜੀ ਜੀ ਜਾ ਤੇ ਰਾਣੀ ਕਾਂਗਰਸ ਚ ਇਹ ਲੋਕ ਸਭਾ ਚੋਣਾਂ ਕੇ ਆ ਰਹੀਆਂ ਪੰਚੀ ਇਲੈਕਸ਼ਨ ਪੰਜਾਬ ਤੇ ਤਿਆਰੀ ਹੋਈ ਹੈ ਕਿਸ ਤਰ੍ਹਾਂ ਦੀ ਤਿਆਰੀ ਤੁਹਾਡੇ ਲੋਕ ਕੀਤੀ ਜਾ ਰਹੀ ਹੈ ਪਾਰਟੀ ਨੇ ਮਿਲ ਕੇ ਕੀ ਨੀਤੀਆਂ ਦੇਖੋ ਵੀਰ ਜੀ ਅਜਾ ਮੈਂ ਹਲਕਾ ਚਾਰਜ ਮੈਨੂੰ ਜੜੀ ਜ਼ਿੰਮੇਵਾਰੀ ਬੜੀ ਵੱਡੀ ਇੱਕ ਸੇਵਾ ਸੋਪੀ ਹੈ ਨਾ ਸ਼ਰਮਣੀ ਅਕਾਲੀ ਦਲ ਬਦਲ ਸ਼ਰਮਣੀ ਅਕਾਲੀ ਦਲ ਪ੍ਰਧਾਨ ਜੀ ਨੇ ਉਸ ਵਾਸਤੇ ਪਿੰਡਾਂ ਦੇ ਅੰਦਰ ਨਗਰਾਂ ਦੇ ਅੰਦਰ ਮੈਂ ਜਾ ਰਿਹਾ ਔਰ ਥੋੜੇ ਸਮੇਂ ਦੇ ਅੰਦਰ ਕਾਫੀ ਪੰਚਾਇਤਾਂ ਦੇ ਅੰਦਰ ਮੈਂ ਕਦਮ ਰੱਖਿਆ ਔਰ ਉਹ ਖੁਦ ਬੁਲਾ ਰਹੇ ਨੇ ਔਰ ਮਾਨਸਮਾਨ ਦੇ ਰਹੇ ਨੇ ਔਰ ਇਲੈਕਸ਼ਨ ਲੜਾਂਗੇ ਇਲੈਕਸ਼ਨ ਜਿਤਾਣਗੇ ਔਰ ਪੰਚਾਇਤਾਂ ਦੇ ਇਲੈਕਸ਼ਨ ਹਨ ਸਰਕਾਰ ਨੂੰ ਦੌੜੋ ਨਹੀਂ ਆ ਆਮ ਪਾਰਟੀ ਦੇ ਕੌਂਸਲ ਦੇ ਚੋਣ ਨਹੀਂ ਕਰਾਉਂਦੀ ਨਗਰ ਕੌਂਸਲਰ ਉਹ ਪੰਜ ਕੌਂਸਲ ਆਪਣੇ ਕੌਂਸਲਰ ਜਿਹੜੇ ਪੰਜ ਕੌਂਸਲਰ ਨੇ ਜਿੱਥੇ ਚੋਣਗਰਾਂ ਤੋਂ ਦੌੜਨ ਲਈ ਹੈ ਚਾਹੇ ਕਰਾਏ ਚੋਣ ਚੋਣ ਕਿਉਂ ਨਹੀਂ ਕਰਾਂਦੀ ਸਰਪੰਚਾਂ ਦੇ ਹਾਈ ਕੋਰਟ ਦੇ ਰੈਟ ਬਈ ਦੀ ਹੈ ਸਰਕਾਰ ਸੁੱਤੀ ਪਈ ਹੈ ਸਰਕਾਰ ਫੇਲੀਅਰ ਹੈ ਕਮੇਡੀਅਨ ਸਰਕਾਰ ਹੈ ਅਜੇ ਥੋੜੇ ਦਿਨ ਹੋਏ ਨੇ ਕੱਲ ਖਬਰ ਖਬਰ ਪੜਾਣੀ ਐ ਇੱਥੋਂ ਦਾ ਕੋਈ ਸਰਕਲ ਪ੍ਰਧਾਨ ਜਿਹੜਾ ਵਾ ਹਾਦੀਗੇੜ ਦਾ ਉਹਦਾ ਭਰਾ ਹਿਰਨ ਵੇਚ ਦਾ ਫੜਿਆ ਗਿਆ ਉੱਤੇ ਪਰਚਾ ਰਜਿਸਟਰ ਹੋਇਆ ਇਹ ਲੋਗ ਜਿਹੜੇ ਆਮ ਪਾਰਟੀ ਦਾ ਝੂਠ ਜਿਹੜਾ ਵਾ ਜਿਹੜਾ ਚੱਲਣਾ ਸੀ ਉਹ ਚੱਲ ਚੁਕਾ ਵਾ ਆਉਣ ਵਾਲਾ ਸਮਾਂ ਫਿਰ ਕਾਲੀ ਦਲ ਦਾ ਵਾ ਸ਼ਰਮਣੀ ਅਕਾਲੀ ਦਲ ਇਸ ਨੂੰ ਤਗੜੇ ਹਤਾਂ ਨਿਵਾਇਆ ਆਜਾ ਜੀ ਰਹਿ ਰਹੇ ਕਿ ਖਬਰਾਂ ਸਾਹਮਣੇ ਆ ਰਹੀਆਂ ਆਂ ਵਾਵਾ ਸਭ ਆ ਰਹੀਆਂ ਕਿਕਰ ਫਿਰ ਬੀਜੇਪੀ ਕਾਲੀ ਦਲ ਇਕੱਠੇ ਹੋਣਗੇ ਲੇ ਵੋ ਇਹ ਕੇਂਦਰੀ ਜਿਹੜੇ ਫੈਸਲੇ ਹੁੰਦੇ ਨੇ ਸਾਡੇ ਲੋਕਾਂ ਦੇ ਨਹੀਂ ਹੁੰਦੇ ਏ ਉੱਪਰ ਲਿਆ ਟੀਮਾਂ ਦੇ ਫੈਸਲੇ ਹੁੰਦੇ ਨੇ ਜੋ ਫੈਸਲਾ ਪਾਰਟੀ ਕਰੇਗੀ ਸਾਡੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਉਹ ਮਨਜ਼ੂਰ ਹੋਵੇਗਾ 10 ਕੁਐਸਚਨ ਆ ਵਿਧਾਨ ਸਭਾ ਟੋਣਾ ਵਾਸਤੇ ਕੀ ਅਕਾਲੀ ਦਲ ਇੱਕ ਹਿੰਦੂ ਸ਼ੇਰਾਂ ਲੱਦੀ ਸੀ ਕਿਉਂਕਿ ਆਮ ਕਰਕੇ ਵੇਖਿਆ ਜਾਂਦਾ ਬਟਾਲਾ ਇਹਨਾਂ ਹਲਕਾ ਹਿੰਦੂ ਵੋਟ ਜ਼ਿਆਦਾ ਕੀ ਮਾਇਸ ਸਾਹਿਬ ਨੂੰ ਐਮਐਲ ਟਿਕੜੀ ਪਹਿਲਾਂ ਹਾਂ ਹੋ ਚੁੱਕੀ ਤੇ ਇਹ ਟਿਕੜੀ ਹਾਂ ਪਾਰਟੀਆਂ ਜਿਹੜੀਆਂ ਨੇ ਇਸ ਤਰ੍ਹਾਂ ਨਹੀਂ ਹੁੰਦੀਆਂ ਹਲਕਾ ਇੰਚਾਰਜ ਜਿਹੜਾ ਲਾਇਆ ਪਾਰਟੀ ਜੋ ਵਿਚਾਰ ਕਰੇਗੀ ਜੋ ਫੈਸਲਾ ਕਰੇਗੀ ਉਹ ਮਨਜ਼ੂਰ ਹੋਵੇਗਾ ਏ ਹਿੰਦੂ ਸਿੱਖ ਦੀ ਗੱਲ ਜਿਹੜੀ ਆ ਨਾ ਮੈਂ ਤੁਹਾਨੂੰ ਵੀ ਵੀਰ ਨੂੰ ਕਹਿਣਾ ਚਾਹਨਾ ਵੀ ਇਹ ਨਾ ਕਰੀਏ ਪੰਜਾਬ ਦੇ ਅੰਦਰ ਛੱਡ ਕੇ ਜਿਹੜਾ ਸਾਡਾ ਪੁਰਾਣਾ ਇਤਿਹਾਸ ਆ ਉਹ ਸਾਡਾ ਵਿਸ਼ੋਕੜ ਆ ਚਾਹੇ ਉਹ ਗੁਰੂਆਂ ਦਾ ਹੋਵੇ ਚਾਹੇ ਗੁਰੂਆਂ ਦੀ ਮੀਰੀ ਪੀਰੀ ਦਾ ਹੋਵੇ ਉਹ ਸਾਨੂੰ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦਾ ਔਰ ਸਾਂਝੀ ਵਾਰਤਾ ਦੇ ਅੰਦਰ ਹਿੰਦੂ ਸਿੱਖ ਕਿਤੇ ਵਾਕੋ ਹੋ ਹੀ ਨਹੀਂ ਸਕਦੇ ਹਿੰਦੂ ਸਿੱਖ ਦੀ ਗੱਲ ਨਾ ਕਰੀਏ ਹਿੰਦੂ ਚੇਹਰਾ ਸਿੱਖ ਜਿਹੜਾ ਲੋਧੀ ਨੰਗਲ ਸਾਹਿਬ ਸਿੱਖ ਚੇਹਰਾ ਸੀ ਬਟਾਲੇ ਚੋਂ ਜੱਤੇ ਨੇ ਇਸ ਕਰਕੇ ਐਸੀ ਗੱਲ ਨਹੀਂ ਹਿੰਦੂ ਚਿਹਰੇ ਦੇ ਨਾਲ ਜਾਂ ਸਿੱਖ ਚਿਹਰੇ ਦੇ ਨਾਲ ਨਹੀਂ ਗੱਲ ਚੱਲਦੀ ਗੱਲ ਸੋਚ ਨਾਲ ਚੱਲਦੀ ਇਹ ਸੋਚ ਹੀ ਜਿਹੜੀ ਹੈ ਅੱਗੇ ਨੂੰ ਬੰਦੇ ਨੂੰ ਅੱਗੇ ਲੈ ਕੇ ਜਾਂਦੀ ਹੈ ਸੋਚ ਹੀ ਪਿੱਛੇ ਨਹੀਂ ਜੀ ਵਿਧਾਨ ਸਭਾ ਬਟਾਲੇ ਦਾ ਇਹਨੂੰ ਹਲਕਾ ਚਾਰਜ ਲਾਇਆ ਤੇ ਚੋਣ ਵੀ ਵਿਧਾਨ ਸਭਾ ਹਲਕਾ ਬਟਾਲੇ ਨੂੰ ਤਾਂ ਐਮ ਐਲ ਏ ਦੀ ਚੋਣ ਜਿਹੜਾ ਲੜਾਉਣਗੇ ਵੈਸੇ ਨਾਲ ਦੀ ਬਰਾਦਰੀ ਦਾ ਸਹਯੋਗ ਤੇ ਸਾਰੇ ਗਦਾਸਪੁਰ ਹਲਕੇ ਦੇ ਵਿੱਚ ਬਹੁਤ ਵੱਡੀ ਬਰਾਦਰੀ ਹੈ ਤੇ ਜਿੱਥੇ ਜਿਲ੍ਹੇ ਵਿੱਚ ਬਹੁਤ ਜ਼ਿਆਦਾ ਵੋਟ ਹੈ ਉੱਥੇ ਬਟਾਲੇ ਦੇ ਵਿੱਚ ਮਹਿੰਦਰਾ ਦੀ ਵੋਟ ਵੋਟ ਹੈ ਇਸ ਕਰਕੇ ਉਹਨਾਂ ਨੇ ਬਟਾਲੇ ਦਾ ਹਲਕਾ ਚਾਰਜ ਜਨ ਨੂੰ ਲਾਇਆ ਔਰ ਇੱਥੋਂ ਹੀ ਚੋਣ ਲੜਾਉਣਗੇ ਲੋਕ ਸਭਾ ਦੀ ਵੀ ਗੱਲ ਹੋਈ ਹਾਂ ਉਹ ਕਹਿੰਦੇ ਜੇਕਰ ਇਹਨਾਂ ਲੋਕ ਸਭਾ ਜਿਹਨਾਂ ਦਾ ਆਧਾਰ ਹੈ ਸੁਬੀਰ ਜੀ ਦੇ ਬਾਦਲ ਜੇ ਧਿਆਨ ਚੀਜ਼ ਗੱਲ ਆਈ ਹੈ ਕਿ ਜੇ ਡਾ ਵੱਡਾ ਸਾਡਾ ਬੋਰਡ ਬੈਂਕ ਹੈ ਤਾਂ ਉੱਥੇ ਵੀ ਕੋਈ ਮਹਿੰਦਰਾ ਦੇ ਜੇ ਕੋਈ ਵੋਟਰ ਲੈਣਾ ਚਾਹਤਾ ਇਸ ਬਰਾਜ ਦਾ ਉੱਥੇ ਲੜਾ ਸਕਦੇ ਆ ਜੀ ਮਹਿੰਦਰਾ ਦੇ ਆਦਮੀ ਨੂੰ ਪਰੇ ਜਿਹੜਾ ਬਟਾਲੇ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਲਾਇਆ ਹੈ ਮੁਖ ਸੇਵਾਦਾਰ ਔਰ ਇੱਥੇ ਚੋਣਾਂ ਲੜਨਗੇ ਬਟਾਲੇ ਨਹੀਂ ਨਹੀਂ ਅਸੀਂ ਗੱਲ ਨਹੀਂ ਉਹ ਤਾਂ ਤੁਹਾਨੂੰ ਨਿਸ਼ਮਾਈ ਨੇ ਦੱਸ ਹੀ ਦਿੱਤਾ ਪਰ ਉਹਨਾਂ ਦੀ ਕੋਈ ਜਿਹੜੀ ਹੈ ਵਿਚਾਰ ਸਨ ਜਾਂ ਉਹਨਾਂ ਦੇ ਪਾਰਟੀ ਦੇ ਵੱਲੋਂ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਦੋੜਾ ਜਾਂ ਮਾਨ ਸਨਮਾਨ ਦੇ ਵਿੱਚ ਕਮੀ ਆਈ ਹੈ ਜਾਂ ਕਾਂਗਰਸ ਦੇ ਲੋਕ ਜਿਹੜੇ ਲਿਆ ਕੇ ਕਾਂਗਰਸ ਦੇ ਕਲਚਰ ਦੇ ਲੋਕ ਸਾਨੂੰ ਸਭ ਕੁਝ ਕਹੌਣ ਤਾਂ ਇਹ ਗੱਲ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਨਹੀਂ ਬੈਠੀ ਪਈ ਇਹ ਕੰਮ ਨਹੀਂ ਠੀਕ ਹੈਗਾ ਅਸੀਂ ਸਾਡਾ ਅਕਾਲੀ ਦਲ ਨੂੰ ਅੱਗੇ ਮੈਂ ਆਪਣੀ ਗੱਲ ਕਰਦਾ ਅਸੀਂ ਫਤੇਗਰ ਚੂੜੀਆਂ ਤੋਂ ਅਕਾਲੀ ਸਾਡੇ ਹਲਕੇ ਆ ਤਾਂ ਹਮੇਸ਼ਾ ਅਸੀਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਰਹਿਆ ਸਾਡੇ ਵਾਸਤੇ ਕੋਈ ਨਵੀਂ ਗੱਲ ਨਹੀਂ ਅਕਾਲੀ ਦਲ ਦੇ ਕਲਚਰ ਨੂੰ ਪਛਾਣਦੇ ਜਾਂ ਕਲਚਰ ਅਕਾਲੀ ਦਲ ਦੇ ਵਿੱਚ ਜਾਣਦੀ ਅਸੀਂ ਤਾਂ ਹਮੇਸ਼ਾ ਹੀ ਉੱਥੇ ਫਤੇਗਰ ਚੂੜੀਆਂ ਵਿੱਚ ਹਮੇਸ਼ਾ ਹੀ ਅਕਾਲੀ ਦਲ ਦਾ ਹੀ ਵੋਟ ਪਾਉਂਦੇ ਰਿਆਂ ਅਕਾਲੀ ਦਲ ਦਾ ਸਾਡੇ ਐਮਐਲਏ ਚਤਾਉਂਦੇ ਰਿਆਂ ਇਹ ਕੋ ਨਵੀਂ ਗੱਲ ਨਹੀਂ ਸਾਡੇ ਵਾਸਤੇ ਕੋ ਸਾਡਾ ਨਵਾਂ ਕਲਚਰ ਨਹੀਂ ਆ ਕਲ ਦਲ ਦਾ ਮੈਂ ਵਿਕੇਸ਼ ਮਹਾਜਨ ਪ੍ਰੈਜ਼ੀਡੈਂਟ ਕੇਂਦਰੀ ਮਹਾਜਨ ਸਭਾ ਬਟਾਲਾ ਅੱਜ ਅਸੀਂ ਇਸ ਸਨਮਾਨ ਸਮਾਰੋਹ ਇਨਾਂ ਨੂੰ ਬਟਾਲ ਨਰੇਸ਼ ਮਹਾਜਨ ਨੂੰ ਬਟਾਲੇ ਦਾ ਅਕਾਲੀ ਦਲ ਦਾ ਹਲਕਾ ਇੰਚਾਰਜ ਬੰਤੇ ਰੱਖਿਆ ਕਿਉਂਕਿ ਸਾਡੀ ਭਰਾਤਰੀ ਜਿਹੜੀ ਹੈ ਇਹ ਇੱਕ ਝੋਟਾ ਹੈ ਇੱਕ ਝੱਡੇ ਥਲੇ ਕੰਮ ਕਰਦੀ ਈ ਤੇ ਬਰਾਦਰੀ ਅੱਜ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਸਾਨੂੰ ਮਾਣ ਹੈ ਕਿ ਸਾਡੇ ਵੱਡੇ ਭਰਾ ਨਰੇਸ਼ ਮਾਜਨ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਇੰਚਾਰਜ ਕੌਸ਼ਤ ਕਰਕੇ ਸਾਡੀ ਬਰਾਦਰੀ ਦਾ ਮਾਣ ਵਧਾਇਆ ਤੇ ਸਾਨੂੰ ਮਾਣ ਸਨਮਾਨ ਦਿੱਤਾ ਤੇ ਬਰਾਦਰੀ ਨੇ ਇਹ ਵਿਸ਼ਵਾਸ ਇਹਨਾਂ ਨੂੰ ਦਵਾਇਆ ਕਿਉਂਕਿ ਇਹਨਾਂ ਨੇ ਬਰਾਦਰੀ ਵਾਸਤੇ ਬਹੁਤ ਪਹਿਲੇ ਕੰਮ ਕੀਤੇ ਨੇ ਬਰਾਦਰੀ ਨੂੰ ਇੱਕ ਜੁੱਟ ਕਰਨ ਵਾਸਤੇ ਬਰਾਦਰੀ ਦੇ ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਾ ਹਰ ਇੱਕ ਦਾ ਕੰਮ ਕਰਨੇ ਬਰਾਦਰੀ ਨੂੰ ਇਹਨਾਂ ਤੇ ਮਾਣ ਹੈ ਬਰਾਜ਼ੀ ਨੇ ਵੀ ਅੱਜ ਇਹਨਾਂ ਨੂੰ ਇੱਕ ਇੱਕ ਜੁੱਟ ਦਾ ਸਬੂਤ ਦਿੱਤਾ ਹੈ ਕਿ ਤੁਹਾਨੂੰ ਹਰ ਤਰ੍ਹਾਂ ਦਾ ਸਾਡੇ ਵੱਲੋਂ ਸਹਿਯੋਗ ਮਿਲੇਗਾ ਅਸੀਂ ਇਹਨਾਂ ਦੇ ਨਾਲ ਆ ਕੱਲ ਨੂੰ ਇਲੈਕਸ਼ਨ ਹੋਣਗੇ ਜੋ ਵੀ ਹੋਏਗਾ ਇਹਨਾਂ ਦੇ ਹਰ ਕਦਮ ਦੇ ਨਾਲ ਅਸੀਂ ਕਦਮ ਲਾ ਕੇ ਕੰਦੇ ਨਾਲ ਕਦਮ ਲਾ ਕੇ ਇਹਨਾਂ ਦੇ ਨਾਲ ਚੱਲਾਂਗੇ